ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਇਹ ਪੰਜ ਪਾਠ ਇਸ ਬਾਣੀ ਦੇ ਸੁਣਨ ਜਾਂ ਕਰਨ ਦਾ ਸਾਨੂੰ ਕੀ ਲਾਭ ਮਿਲਦਾ ਹੈ। ਇਸ ਲਈ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਤੇ ਇਸ ਬਾਣੀ ਦਾ ਜਾਪ ਕਰਨ ਦੇ ਨਾਲ ਸਾਨੂੰ ਜਿਉਣ ਦਾ ਢੰਗ ਆ ਜਾਵੇਗਾ, ਜ਼ਿੰਦਗੀ ਨੂੰ ਕਿਵੇਂ ਵਧੀਆ ਤਰੀਕੇ ਦੇ ਨਾਲ ਜਿਉਣ ਦਾ ਢੰਗ ਆ ਜਾਵੇਗਾ। ਤੇ ਇਸ ਬਾਣੀ ਦਾ ਪਾਠ ਚਾਹੇ ਪੜ੍ਹ ਲਿਆ ਜਾਵੇ ਤੇ ਚਾਹੇ ਸੁਣ ਲਿਆ ਜਾਵੇ, ਦੋਹਾਂ ਹੀ ਹਾਲਾਤਾਂ ਦੇ ਵਿੱਚ ਇਹ ਬਾਣੀ ਸਾਡਾ ਜੀਵਨ ਸਫਲ ਬਣਾ ਦੇਵੇਗੀ ਤੇ ਸਾਨੂੰ ਬਹੁਤ ਜ਼ਿਆਦਾ ਫਲ ਪ੍ਰਾਪਤ ਹੋਵੇਗਾ। ਸਾਧ ਸੰਗਤ ਜੀ, ਕਈ ਲੋਕ ਕਹਿ ਦਿੰਦੇ ਹਨ ਕਿ ਅਸੀਂ ਅਨਪੜ੍ਹ ਹਾਂ ਜਾਂ ਘੱਟ ਪੜ੍ਹੇ ਲਿਖੇ ਹੋਣ ਕਾਰਨ ਸਾਨੂੰ ਬਾਣੀ ਦੀ ਸਮਝ ਨਹੀਂ ਪੈਂਦੀ ਜਾਂ ਅਸੀਂ ਬਾਣੀ ਪੜ੍ਹ ਨਹੀਂ ਸਕਦੇ, ਕਿ ਸਾਨੂੰ ਸੁਣੇ ਹੋਏ ਬਾਣੀ ਦਾ ਪੂਰਾ ਫਲ ਮਿਲੇਗਾ। ਸਾਧ ਸੰਗਤ ਜੀ, ਉਹ ਕਿਹੜੀ ਬਾਣੀ ਦਾ ਪਾਠ ਹੈ ਅਤੇ ਕਿਸ ਵਿਧੀ ਦੇ ਨਾਲ ਅਸੀਂ ਇਹ ਪਾਠ ਪੰਜ ਦਿਨ ਲਗਾਤਾਰ ਕਰ ਲੈਂਦੇ ਹਾਂ ਜਾਂ ਸੁਣ ਲੈਂਦੇ ਹਾਂ ਤਾਂ ਸਾਨੂੰ ਇੰਨਾ ਵੱਡਾ ਫਲ ਮਿਲਦਾ ਹੈ। ਇਹ ਸਾਰੇ ਹੀ ਸਵਾਲਾਂ ਦੇ ਜਵਾਬ ਅਸੀਂ ਅੱਜ ਦੀ ਇਸ ਵੀਡੀਓ ਵਿੱਚ ਜ਼ਰੂਰ ਦੇਵਾਂਗੇ। ਸਾਧ ਸੰਗਤ ਜੀ, ਜੇਕਰ ਇਹ ਪਾਠ ਅਸੀਂ ਕਰ ਲਵਾਂਗੇ ਤਾਂ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਨੂੰ ਕਿੱਡਾ ਵੱਡਾ ਫਲ ਪ੍ਰਾਪਤ ਹੋ ਜਾਵੇਗਾ। ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਆਪਣਾ ਸਰੂਪ ਪੰਜਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੀ ਗੁਰਬਾਣੀ ਉਚਾਰੀ ਸੁੱਖਾਂ ਦੀ ਮਣੀ sukhmanisahib. ਇਸ ਬਾਣੀ ਦਾ ਮਹਾਤਮ ਇੱਕ ਜੀਵਾਂ ਦੇ ਨਾਲ ਕਰਨਾ ਤੇ ਰਸਨਾ ਦੇ ਨਾਲ ਕਰਨਾ ਬਹੁਤ ਹੀ ਉੱਤਮ ਮੰਨਿਆ ਗਿਆ ਹੈ। ਇਹ ਬਾਣੀ ਦੀ ਮਹਿਮਾ ਕੀਤੀ ਹੀ ਨਹੀਂ ਜਾ ਸਕਦੀ। ਐਸੀ ਮੇਰੇ ਸਤਿਗੁਰੂ ਜੀ ਨੇ ਜਗਤ ਦੇ ਜੀਵਾਂ ਉੱਤੇ ਅਪਾਰ ਕਿਰਪਾ ਕੀਤੀ ਹੈ। ਜਦੋਂ ਇਸ ਬਾਣੀ ਦਾ ਮਹਾਰਾਜ ਜੀ ਨੇ ਉਚਾਰਨ ਕਰਨਾ ਸੀ, ਰਚਨਾ ਕਰਨੀ ਸੀ, ਤਾਂ ਦੀਨ ਦੁਨੀਆ ਦੇ ਮਾਲਕ ਕਿੰਨੇ ਹੀ ਦਿਨ ਅੰਤਰ ਧਿਆਨ ਬੈਠੇ ਰਹੇ। ਦਾਸ ਜੀ ਕਹਿੰਦੇ ਹਨ ਕਿ ਮਹਾਰਾਜ ਜੀ, ਕੀ ਗੱਲ ਹੈ, ਤੁਸੀਂ ਚੁੱਪਚਾਪ ਹੋ ਕੇ ਕਿਉਂ ਬੈਠੇ ਹੋ, ਕੋਈ ਬਚਨ ਕਿਉਂ ਨਹੀਂ ਕਰਦੇ, ਕੋਈ ਬਾਣੀ ਵਿਚਾਰ ਕਰ ਰਹੇ ਹੋ? ਉਸ ਵੇਲੇ ਸਤਿਗੁਰੂ ਜੀ ਨੇ ਬਚਨ ਕੀਤਾ, ਆਉਣ ਵਾਲਾ ਸਮਾਂ ਕਲਯੁੱਗ ਦਾ ਹੈ, ਲੋਕਾਂ ਕੋਲ ਟਾਈਮ ਹੀ ਨਹੀਂ ਹੋਵੇਗਾ, ਲੋਕੀ ਆਪਣੇ ਪਰਿਵਾਰ ਦੇ ਝਮੇਲਿਆਂ ਵਿੱਚ ਹੀ ਫਸ ਜਾਣਗੇ, ਘਰ ਪਰਿਵਾਰਾਂ ਵਿੱਚ ਫਸ ਜਾਣਗੇ, ਪਰਮੇਸ਼ਵਰ ਦਾ ਨਾਮ ਲੈਣ ਜੋਗਾ ਵੀ ਉਹਨਾਂ ਦੇ ਕੋਲ ਸਮਾਂ ਨਹੀਂ ਹੋਵੇਗਾ। ਇਹ ਵਿਕਾਰਾਂ ਦੀ ਸੰਗਤ ਵਿੱਚ ਰਹਿਣਾ ਸ਼ੁਰੂ ਕਰ ਦੇਣਗੇ, ਵਿਕਾਰਾਂ ਵਿੱਚ ਹੀ ਰਹਿਣਗੇ। ਅਸੀਂ ਚਾਹੁੰਦੇ ਹਾਂ ਇਹਨਾਂ ਜੀਵਾਂ ਦਾ ਉਧਾਰ ਹੋ ਜਾਵੇ, ਜੀਵਾਂ ਦਾ ਭਲਾ ਹੋ ਜਾਵੇ। ਐਸੀ ਬਾਣੀ ਪਰਮੇਸ਼ਵਰ ਦੇ ਦਰੋਂ ਲਿਆਉਣੀ ਚਾਹੁੰਦੇ ਹਾਂ, ਜਿਸ ਬਾਣੀ ਨੂੰ ਇੱਕ ਵਾਰ ਪੜ੍ਹਿਆ ਉਹ ਮਨੁੱਖ ਨੂੰ ਜਿਹੜਾ ਪ੍ਰਾਪਤ ਸਾਰਾ ਹੀ ਫਲ ਹੋ ਜਾਵੇਗਾ।
ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਸ ਵੇਲੇ sukhmanisahib ਜੀ ਦੀ ਬਾਣੀ ਰਚੀ। ਸਾਧ ਸੰਗਤ ਜੀ, ਇਸ ਬਾਣੀ ਦਾ ਮਹਾਤਮ ਹੈ ਕਿ ਇਸ ਬਾਣੀ ਦੇ ਵਿੱਚ ਚੌਵੀ ਅਸ਼ਟਪਦੀਆਂ ਹਨ ਅਤੇ ਅਸੀਂ ਆਪਣੇ ਦਿਨ ਵਿੱਚ ਚੌਵੀ ਹਜ਼ਾਰ ਸਵਾਸ ਲੈਂਦੇ ਹਾਂ ਤੇ ਸਾਡੇ ਕੋਲ ਚੌਵੀ ਘੜੀਆਂ ਹੁੰਦੀਆਂ ਹਨ ਤੇ ਚੌਵੀ ਘੰਟੇ ਹੁੰਦੇ ਹਨ। ਇਹਨਾਂ ਚੌਵੀ ਘੰਟਿਆਂ ਦੇ ਹਿਸਾਬ ਨਾਲ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਾਣੀ ਦੀ ਰਚਨਾ ਕੀਤੀ ਹੈ। ਇਸ ਬਾਣੀ ਵਿੱਚ ਚੌਵੀ ਸ਼ਬਦ ਹਨ। ਸ੍ਰੀ sukhmanisahib ਦੀ ਚੌਵੀ ਅਸ਼ਟਪਦੀਆਂ ਹਨ ਕਿ ਜਿਹੜਾ ਕੋਈ ਪੂਰੇ ਦਿਨ ਦੇ ਵਿੱਚ ਇਸ ਬਾਣੀ ਦਾ ਜਾਪ ਕਰਦਾ ਹੈ, ਉਹ ਚੌਵੀ ਘੰਟਿਆਂ ਭਾਵ ਕਿ ਇੱਕ ਦਿਨ ਦੇ ਅੱਠੇ ਪਹਿਰ ਹੀ ਸਫਲੇ ਹੋ ਜਾਂਦੇ ਹਨ। ਜਿਹੜਾ ਕੋਈ ਇਸ ਬਾਣੀ ਦਾ ਅਭਿਆਸ ਕਰਦਾ ਹੈ, ਨਾਮ ਬਾਣੀ ਦੇ ਨਾਲ ਨਾਲ, ਨਿਤਨੇਮ ਦੇ ਨਾਲ ਨਾਲ ਕੋਈ ਇਸ ਬਾਣੀ ਦਾ ਜਾਪ ਕਰਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਫਿਰ ਉਹ ਭਾਵੇਂ ਸਾਰਾ ਦਿਨ ਹੀ ਰੁਝੇਵਿਆਂ ਦੇ ਵਿੱਚ ਰਹੇ, ਉਸ ਦਾ ਸਾਰਾ ਹੀ ਦਿਨ ਸਫਲਾ ਹੋ ਜਾਵੇਗਾ। ਜਿਹੜਾ ਕੋਈ ਅੰਮ੍ਰਿਤ ਵੇਲੇ ਉੱਠ ਕੇ sukhmanisahib ਜੀ ਦਾ ਪਾਠ ਕਰੇਗਾ, ਇਸ ਬਾਣੀ ਦਾ ਮਹਾਤਮ ਸਤਿਗੁਰੂ ਜੀ ਨੇ ਆਪ ਵੀ ਲਿਖਿਆ ਹੈ। ਇਹ ਬਾਣੀ ਪੜ੍ਹਨ ਦੇ ਨਾਲ ਕੀ ਪ੍ਰਾਪਤੀ ਹੋਵੇਗੀ? ਸਤਿਗੁਰੂ ਸੱਚੇ ਪਾਤਸ਼ਾਹ ਜੀ ਬਾਣੀ ਦੇ ਅੰਦਰ ਕਹਿੰਦੇ ਹਨ, ਹਿਰਦੇ ਦਾ ਕਦੇ ਨਾ ਖਤਮ ਹੋਣ ਵਾਲਾ ਸੁੱਖ ਹੈ ਇਸ ਬਾਣੀ ਦੇ ਵਿੱਚ, ਜਿਹੜਾ ਕਦੇ ਵੀ ਖਤਮ ਨਹੀਂ ਹੋ ਸਕਦਾ। ਐਸਾ sukhmanisahib ਜੀ ਦੀ ਬਾਣੀ ਪੜ੍ਹਨ ਵਾਲੇ ਨੂੰ ਪ੍ਰਾਪਤ ਹੋਵੇਗਾ, ਉਸ ਦਾ ਮਨ ਸ਼ਾਂਤ ਹੋ ਜਾਵੇਗਾ, ਉਸ ਦੀ ਆਤਮਾ ਨੂੰ ਸ਼ਾਂਤੀ ਮਿਲ ਜਾਵੇਗੀ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਸਾਰੀਆਂ ਤਾਕਤਾਂ ਜੋਗੀ ਦੇ ਤਪ ਕਰਨ ਨਾਲ ਨਹੀਂ ਮਿਲਦੀਆਂ ਜਾਂ ਪ੍ਰਾਣਾਯਾਮ ਕਰਕੇ ਹਾਸਲ ਨਹੀਂ ਹੁੰਦੀਆਂ। ਉਹ ਇੱਕ ਗੁਰਸਿੱਖ ਵਿਅਕਤੀ ਸ੍ਰੀ sukhmanisahib ਜੀ ਦੀ ਬਾਣੀ ਤੇ ਪੜ੍ਹਨ ਨਾਲ ਵੀ ਉਸਨੂੰ ਨੌ ਨਿੱਧ ਤੇ ਸੰਸਾਰ ਦੇ ਸਾਰੇ ਜਗਤ ਵਿੱਚੋਂ ਖਜ਼ਾਨੇ ਮਿਲ ਜਾਣਗੇ। ਇਹ ਖਜ਼ਾਨਿਆਂ ਦਾ ਭੰਡਾਰ ਮੰਨਿਆ ਜਾਂਦਾ ਹੈ। ਨੌ ਦੇ ਨੌ ਹੀ ਖਜ਼ਾਨੇ ਉਸ ਗੁਰਸਿੱਖ ਦੇ ਕੋਲ ਆ ਜਾਣਗੇ ਜਿਹੜਾ sukhmanisahib ਜੀ ਦਾ ਅਭਿਆਸੀ ਹੋਵੇਗਾ। ਪਰਮੇਸ਼ਵਰ ਦੇ ਨਾਲ ਜੁੜਨ ਵਾਲੇ ਗਿਆਨ ਮਹਾਰਾਜ ਜੀ ਕਹਿੰਦੇ ਹਨ ਕਿ ਫਿਰ ਉਸ ਬੁੱਧ ਦੇ ਵਿੱਚ ਉੱਤਮ ਗਿਆਨ, ਸ਼੍ਰੇਸ਼ਟ ਗਿਆਨ ਪਰਮੇਸ਼ਵਰ ਦਾ ਪੈਦਾ ਕੀਤਾ ਹੋਵੇਗਾ। ਸਰਬੱਤ ਸਰਬੱਤ ਸਿੱਧ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਜਿਹੜੀਆਂ ਸਾਰੀਆਂ ਹੀ ਕਰਾਮਾਤਾਂ ਨੇ, ਹਰ ਇੱਕ ਪ੍ਰਕਾਰ ਦੀ ਹਵਾ ਬਣ ਜਾਣਾ, ਅੰਸ਼ ਬਣ ਜਾਣਾ, ਹਵਾ ਵਿੱਚ ਉੱਡ ਜਾਣਾ, ਖੜ੍ਹੇ ਖਲੋਤੇ ਗੁਪਤ ਹੋ ਜਾਣਾ, ਕਿਸੇ ਨੂੰ ਸੁੱਖ ਦੇਣਾ ਤੇ ਕਿਸੇ ਨੂੰ ਦੁੱਖ ਦੇਣਾ, ਸਾਰੀਆਂ ਕਰਾਮਾਤਾਂ ਹੋਈਆਂ ਹਨ। ਜਿਹੜਾ ਵੀ ਸ੍ਰੀ sukhmanisahib ਜੀ ਦਾ ਅਭਿਆਸੀ ਹੋਵੇਗਾ, ਉਸ ਨੂੰ ਇਹ ਪ੍ਰਾਪਤ ਹੋ ਜਾਣਗੀਆਂ। ਭਗਤੀ ਤੇ ਦੀਨ ਦੁਨੀਆ ਦੇ ਮਾਲਕ ਅੱਗੇ ਕੀ ਫਰਮਾਉਂਦੇ ਹਨ ਕਿ ਸਾਰੇ ਸੰਸਾਰ ਦੀ ਵਿੱਦਿਆ ਚਾਹੇ ਉਹ ਸੰਸਾਰਿਕ ਕਿਉਂ ਨਾ ਹੋਵੇ ਜਾਂ ਪਰਮੇਸ਼ਵਰ ਵਾਲੀ ਹੋਵੇ। ਮਹਾਰਾਜ ਜੀ ਕਹਿੰਦੇ ਹਨ ਕਿ ਤਪ ਕਰਕੇ, ਵੱਡੇ ਵੱਡੇ ਤਪ ਕਰਕੇ ਦੁਨੀਆ ਦੇ ਫਲ ਪਾ ਲੈਂਦੇ ਹਨ ਤੇ ਗੁਰਸਿੱਖ ਸਿਰਫ ਇੱਕ sukhmanisahib ਜੀ ਦੀ ਬਾਣੀ ਪੜ੍ਹ ਕੇ ਹੀ ਉਹ ਸਾਰਾ ਸੁੱਖ ਪ੍ਰਾਪਤ ਕਰ ਸਕਦਾ ਹੈ, ਜੋ ਜੋਗੀ ਪਹਾੜੀਆਂ ਦੇ ਵਿੱਚ ਜਾ ਕੇ ਯੋਗ ਸਾਧਨਾ ਕਰਕੇ ਤੇ ਰੱਬ ਨੂੰ ਲੱਭਦੇ ਫਿਰਦੇ ਹਨ। ਪਰ ਇੱਕ ਗੁਰਸਿੱਖ ਵਿਅਕਤੀ sukhmanisahib ਦਾ ਪਾਠ ਚਾਹੇ ਆਪਣੇ ਘਰ ਵਿੱਚ ਬੈਠ ਕੇ ਹੀ ਕਰ ਲਵੇ ਤਾਂ ਜੋਗੀ ਦੇ ਮੁਕਾਬਲੇ ਉਸ ਕੋਲ ਪਰਮਾਤਮਾ ਦਾ ਮਿਲਾਪ ਹੋ ਜਾਵੇਗਾ। ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਉਹ ਧਿਆਨ ਤੇ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰੇ ਹੀ ਸੰਸਾਰ ਵਿੱਚ ਇੱਕ ਚੱਕਰ ਦੇ ਵਿੱਚ ਮਾਇਆ ਦੇ ਵਿੱਚ ਪਰੇ ਬੈਠਾ ਹੋਵੇਗਾ, ਜਿਸ ਨੂੰ ਮਾਇਆ ਦੇ ਨਾਲ ਬਿਲਕੁਲ ਵੀ ਪਿਆਰ ਨਹੀਂ ਹੋਵੇਗਾ, ਉਹ ਨਿਰੰਕਾਰ ਸਰੂਪ ਹੋਵੇਗਾ। ਉਹ ਗੁਰਬਾਣੀ ਦੇ ਨਾਲ ਇੰਨਾ ਜੁੜ ਚੁੱਕਾ ਹੋਵੇਗਾ ਕਿ ਉਸ ਨੂੰ ਇਹ ਦੈਵੀ ਚੀਜ਼ਾਂ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਮਹਿਸੂਸ ਹੋਵੇਗੀ। ਤੁਸੀਂ ਵੇਖਿਆ ਹੀ ਹੋਵੇਗਾ ਕਿ ਕਈ ਵਾਰ ਜਿਹੜੇ ਲੋਕ ਪਰਮਾਤਮਾ ਦੇ ਨਾਲ ਜਾਂ ਗੁਰਬਾਣੀ ਦੇ ਨਾਲ ਇੰਨਾ ਕੁ ਜੁੜ ਜਾਂਦੇ ਨੇ ਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਉਹਨਾਂ ਦੇ ਕੋਲ ਮਾਇਆ ਹੈ ਜਾਂ ਨਹੀਂ, ਘੱਟ ਹੈ ਜਾਂ ਵੱਧ ਹੈ, ਉਹ ਹਰ ਵੇਲੇ ਅਜਿਹੇ ਹੀ ਰਹਿੰਦੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਸਤਿਗੁਰੂ ਜੀ ਕਹਿੰਦੇ ਹਨ ਕਿ ਗੁਰਸਿੱਖ ਨੂੰ ਜੋ ਵੀ ਚਾਹੀਦਾ ਹੋਵੇਗਾ ਉਸ ਨੂੰ ਸੁੱਖਾਂ ਦੀ ਮਣੀ sukhmanisahib ਵਿੱਚੋਂ ਸਭ ਕੁਝ ਪ੍ਰਾਪਤ ਹੋ ਜਾਵੇਗਾ। ਅੰਮ੍ਰਿਤ ਦੀ ਧਾਰਾ ਪਰਮੇਸ਼ਵਰ ਦੇ ਨਾਮ ਦੀ ਧਾਰਾ ਹੁੰਦੀ ਹੈ ਤੇ ਪਰਮੇਸ਼ਵਰ ਦੇ ਨਾਮ ਨਾਲ ਹੀ ਚੱਲ ਰਿਹਾ ਹੁੰਦਾ ਹੈ। ਜਿਹੜਾ ਹਿਰਦੇ ਦੇ ਵਿੱਚ ਸੁਣਾਈ ਦੇ ਰਿਹਾ ਹੁੰਦਾ ਹੈ, ਉਹ ਜਦੋਂ ਕਮਲ ਸਿੱਧਾ ਹੋ ਜਾਂਦਾ ਹੈ, ਉਹਦੇ ਵਿੱਚ ਉਹ ਰਸਨਾ ਤੇ ਉਹ ਰਸਨਾ ਤੇ ਸਾਨੂੰ ਉਸ ਨਾਮ ਦਾ ਆਨੰਦ, ਉਸ ਨਾਮ ਦੀ ਮਹਿਕ ਜਿਹੜੀ ਹਿਰਦੇ ਦੇ ਵਿੱਚ ਖਿੜ ਜਾਵੇਗੀ, ਉਹ ਸਿੱਧੇ ਹੀ ਸਾਡੇ ਦਿਮਾਗ ਤੇ ਸਾਡੀ ਜ਼ਿੰਦਗੀ ਤੇ ਅਸਰ ਕਰ ਦੇਵੇਗੀ। ਅਸੀਂ ਸਾਰਿਆਂ ਦੇ ਵਿੱਚ ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਇਹੋ ਜਿਹੀ ਅਵਸਥਾ ਪ੍ਰਾਪਤ ਕਰ ਲਵੇਗਾ ਜਿਹੜਾ ਕੋਈ ਇਸ ਬਾਣੀ ਦਾ ਅਭਿਆਸੀ ਹੋ ਜਾਵੇਗਾ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਜਿਹੜੇ ਅਸੀਂ ਗੁਨਾਹ ਕੀਤੇ ਹਨ, ਉਹ ਚੀਜ਼ਾਂ ਇਹ ਕਿਹਨੂੰ ਮਿਲਣਗੀਆਂ? ਸੱਚੇ ਪਾਤਸ਼ਾਹ ਜੀ ਨੇ ਫਿਰ ਕਿਹਾ ਕਿ ਗੁਰੂ ਨਾਨਕ ਨਾਮ ਬਚਨ ਮਨ ਸੁਣੇ। ਜਿਹੜੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਮ ਦੀ ਮਹਿਮਾ ਵਾਲੀ sukhmanisahib ਜੀ ਦਾ ਬਾਣੀ ਦਾ ਉਚਾਰਨ ਜਦੋਂ ਉਹਨਾਂ ਨੇ ਕੀਤਾ, ਇਹ ਬਚਨਾਂ ਨੂੰ ਕੋਈ ਮਨ ਕਰਕੇ ਮੁਖ ਤੋਂ ਜੇਕਰ ਉਚਾਰ ਲਵੇ, ਚਾਹੇ ਕੰਨਾਂ ਦੇ ਨਾਲ ਸੁਣ ਵੀ ਲਵੇ, ਤੇ ਇਸ ਦੇ ਨਾਲ ਵੀ ਉਸ ਨੂੰ ਸਾਰੇ ਹੀ ਫਲ ਪ੍ਰਾਪਤ ਹੋ ਜਾਣਗੇ। ਸੋ ਸਾਧ ਸੰਗਤ ਜੀ, ਅਸੀਂ ਵੀ ਕੋਸ਼ਿਸ਼ ਕਰੀਏ, ਅਸੀਂ ਵੀ ਸੁੱਖਾਂ ਦੀ ਮਣੀ ਸ੍ਰੀ sukhmanisahib ਜੀ ਦੀ ਬਾਣੀ ਦੇ ਨਾਲ ਜੁੜ ਜਾਈਏ, ਕਿਉਂਕਿ ਦਿਨ ਦੇ ਵਿੱਚ ਚੌਵੀ ਘੰਟੇ ਹੁੰਦੇ ਹਨ ਤੇ ਦਿਨ ਦੇ ਵਿੱਚ ਸਿਰਫ ਇੱਕ ਜੇਕਰ ਅਸੀਂ sukhmanisahib ਜੀ ਦਾ ਪਾਠ ਕਰ ਲੈਂਦੇ ਹਾਂ।
ਤਾਂ ਸਾਨੂੰ ਵੀ ਕਿਵੇਂ ਦੁਨਿਆਵੀ ਸੁੱਖ ਦੇ ਨਾਲ ਨਾਲ ਆਤਮਿਕ ਸੁੱਖ ਵੀ ਪ੍ਰਾਪਤ ਹੋ ਜਾਵੇਗਾ ਤੇ ਸਾਨੂੰ ਦੁਨੀਆ ਦੇ ਸਾਰੀਆਂ ਹੀ ਚੀਜ਼ਾਂ ਪ੍ਰਾਪਤ ਹੋ ਜਾਣਗੀਆਂ। ਤੋ ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜਾਂ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾਓ ਜੀ ਅਤੇ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।